ਇਹ ਦੋ ਲੜਕੇ ਹੈਗੇ ਆ ਆਪਣੇ, ਜਿਹੜੀਆਂ ਪਿੱਛੇ ਜਿਹੇ ਵਾਰਦਾਤਾਂ ਹੋਈਆਂ, ਦੋ ਤਿੰਨ ਵਾਰਦਾਤਾਂ ਹੋਈਆਂ, ਰਿਲਾਇੰਸ ਪੰਪ ਤੇ ਹੋਈ ਸੀ ਇੱਕ, ਨਸਰਾਲੇ ਹੋਈ ਸੀ ਇੱਕ, ਕੱਲ੍ਹ ਦਸੂਹੇ ਹੋਈ ਹੈ। ਔਰ ਉਹਦੇ ਟਿਪ ਆਫ ਤੇ ਸੀਗੀ ਸਾਡੀਆਂ ਟੀਮਾਂ, ਔਰ ਉਹਨਾਂ ਦੇ ਜਦੋਂ ਇਹਨਾਂ ਦੀ ਫਾਇਰਿੰਗ ਹੋਈ ਆ ਤੇ ਉਹਦੇ 'ਚ ਐਨਕਾਊਂਟਰ ਹੋਇਆ।
ਹੁਸ਼ਿਆਰਪੁਰ ਵਿੱਚ ਪਿਸਤੌਲ ਦੀ ਨੋਕ ਤੇ ਪੈਟਰੋਲ ਪੰਪ ਲੁੱਟਣ ਦੀਆਂ ਕਈ ਲੁੱਟਾਂ ਖੋਹਾਂ ਨੂੰ ਅੰਜਾਮ ਦੇਣ ਵਾਲੇ ਗਰੋਹ ਦੇ 2 ਮੈਂਬਰ ਪੁਲਿਸ ਮੁਕਾਬਲੇ ਵਿੱਚ ਜ਼ਖਮੀ ਹੋ ਗਏ ਹਨ, ਜਿਨ੍ਹਾਂ ਵਿੱਚ ਇੱਕ ਦੀ ਖੱਬੀ ਲੱਤ ਤੇ ਦੂਜੇ ਦੇ ਦੋਵੇਂ ਲੱਤਾਂ ਤੇ ਗੋਲੀਆਂ ਲੱਗੀਆਂ ਹਨ, ਜਿਨ੍ਹਾਂ ਨੂੰ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਲਿਆਂਦਾ ਗਿਆ। ਦੱਸ ਦਈਏ ਕਿ ਇਹਨਾਂ ਲੁਟੇਰਿਆਂ ਵੱਲੋਂ ਬੀਤੇ ਦਿਨਾਂ ਵਿੱਚ ਹੁਸ਼ਿਆਰਪੁਰ ਦੇ ਕਈ ਪੈਟਰੋਲ ਪੰਪਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ, ਜਿਸ ਤੋਂ ਬਾਅਦ ਹੁਸ਼ਿਆਰਪੁਰ ਪੁਲਿਸ ਅਤੇ ਸੀਆਈਏ ਸਟਾਫ ਇਹਨਾਂ ਦੀ ਭਾਲ ਵਿੱਚ ਲਗਾਤਾਰ ਲੱਗਿਆ ਹੋਇਆ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਇਹਨਾਂ ਦੀਆਂ ਸੀਸੀਟੀਵੀ ਵੀਡੀਓ ਵੀ ਜਾਰੀ ਕੀਤੀਆਂ ਗਈਆਂ ਸੀ ਤੇ ਇਹਨਾਂ ਤੇ ਇਨਾਮ ਵੀ ਰੱਖਿਆ ਗਿਆ ਸੀ, ਜਿਸ ਨੂੰ ਲੈ ਕੇ ਅੱਜ ਪੁਲਿਸ ਵੱਲੋਂ ਇਹਨਾਂ ਤੇ ਲਗਾਤਾਰ ਪਿੱਛਾ ਕਰਨ ਤੋਂ ਬਾਅਦ ਹੁਸ਼ਿਆਰਪੁਰ ਦੇ ਨਸਰਾਲਾ ਨਜ਼ਦੀਕ ਇੱਕ ਪਿੰਡ ਵਿੱਚ ਇਹਨਾਂ ਦਾ ਪਤਾ ਲੱਗਿਆ ਤੇ ਜਿੱਥੇ ਇਹਨਾਂ ਤੇ ਪੁਲਿਸ ਵਿਚਾਲੇ ਜਵਾਬੀ ਮੁਕਾਬਲਾ ਹੋਇਆ, ਜਿਸ ਵਿੱਚ ਦੋਵੇਂ ਲੁਟੇਰੇ ਗੋਲੀਆਂ ਲੱਗਣ ਕਾਰਨ ਜ਼ਖਮੀ ਹੋ ਗਏ।
ਕੀ ਹੋਇਆ ਜੀ? ਕੀ ਮੁਕਾਬਲਾ?
ਇਹ ਦੋ ਲੜਕੇ ਹੈਗੇ ਆ ਆਪਣੇ, ਜਿਹੜੀਆਂ ਪਿੱਛੇ ਜਿਹੇ ਵਾਰਦਾਤਾਂ ਹੋਈਆਂ, ਦੋ ਤਿੰਨ ਵਾਰਦਾਤਾਂ ਹੋਈਆਂ, ਰਿਲਾਇੰਸ ਪੰਪ ਤੇ ਹੋਈ ਸੀ ਇੱਕ, ਨਸਰਾਲੇ ਹੋਈ ਸੀ ਇੱਕ, ਕੱਲ੍ਹ ਦਸੂਹੇ ਹੋਈ ਹੈ। ਔਰ ਉਹਦੇ ਟਿਪ ਆਫ ਤੇ ਸੀਗੀ ਸਾਡੀਆਂ ਟੀਮਾਂ, ਔਰ ਉਹਨਾਂ ਦੇ ਜਦੋਂ ਇਹਨਾਂ ਦੀ ਫਾਇਰਿੰਗ ਹੋਈ ਆ ਤੇ ਉਹਦੇ 'ਚ ਐਨਕਾਊਂਟਰ ਹੋਇਆ।
ਕਿੱਥੇ ਗੋਲੀ ਲੱਗੀ ਸਰ ਇਹਨਾਂ ਨੂੰ?
ਇਹਨਾਂ ਦੇ ਲੱਤ ਤੇ ਗੋਲੀ ਲੱਗੀ।
ਇਹਨਾਂ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ?
ਹਾਂਜੀ, ਹਾਂਜੀ।
ਔਰ ਵੀ ਜਿਹੜਾ ਮੁਕਾਬਲਾ ਕਿਹੜੀ ਜਗ੍ਹਾ ਤੇ ਹੋਇਆ?
ਇਹ ਨਸਰਾਲੇ ਲਾਗੇ ਹੋਇਆ।
ਠੀਕ।
ਕਿਹੜੀ ਟੀਮ ਸੀ ਸਰ ਤੁਹਾਡੀ?
ਸਾਡੇ ਸੀਆਈਏ ਔਰ ਐਸਐਚਓ ਬੱਲੋਵਾਲ।
ਸਰ, ਇਹ ਤਿੰਨੋਂ ਹੀ ਸੀਗੇ ਕਿ ਦੋ ਹੀ?
ਇਹ ਦੋ ਬੰਦੇ ਸੀ।
ਸਰ, ਕਿਸ ਤਰ੍ਹਾਂ ਦਾ ਅਸਲਾ ਵੀ ਬਰਾਮਦ ਹੋਇਆ ਇਹਨਾਂ ਤੋਂ?
ਹਾਂ, ਹਾਂ।
ਕਾਹਦੇ ਵਿੱਚ ਸੀ ਸਰ ਇਹ? ਇਹਨਾਂ ਕੋਲ ਵਹੀਕਲ ਕਿਹੜਾ ਪੁਲਿਸ ਵੱਲੋਂ?
ਹਾਂਜੀ।
ਵਾਹੀਕਲ ਕਿਹੜਾ ਸੀ? ਵਾਹੀਕਲ ਕਿੱਥੇ ਆਏ ਸੀਗੇ, ਕਿੱਥੇ ਜਾਂਦੇ?
ਜਿਹੜਾ ਮੋਟਰਸਾਈਕਲ ਸਨੈਚ ਕੀਤਾ ਸੀ।
ਸਰ, ਇਹ ਉਹੀ ਬੰਦੇ ਨੇ ਜਿਹਨਾਂ ਦੀ ਫੋਟੋ ਪੁਲਿਸ